ਸ਼੍ਰੋਮਣੀ ਅਕਾਲੀ ਦਲ ਆਪਸੀ ਖਿੱਚਾਤਾਨੀ ਦਾ ਸ਼ਿਕਾਰ ਹੋ ਰਿਹਾ ਹੈ ਅਤੇ ਦੋ ਧੜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੰਡੇ ਹੋਏ ਨੇ।
ਪ੍ਰਧਾਨਗੀ ਬਦਲਣ ਦੀ ਗੱਲ ਕਿੱਥੋਂ ਸ਼ੁਰੂ ਹੋਈ? ਜਦੋਂ ਲਗਾਤਾਰ ਇਲੈਕਸ਼ਨਾਂ ਹਾਰਦੇ ਰਹੇ। ਦੇਖੋ, 17 ਹਾਰ ਗਏ, 22 ਹਾਰ ਗਏ, 19 ਹਾਰ ਗਏ, 24 ਹਾਰ ਗਏ ਤੇ
ਚੋਣਾਂ ਮਲੋਆ ਸਾਹਿਬ ਮੈਂ ਲੜਿਆ, ਮੈਂ ਹਾਰ ਗਿਆ, ਬਦਲਣ ਦੀ ਤਾਂ ਮੈਨੂੰ ਲੋੜ ਹੈ ਨਾ, ਪ੍ਰਧਾਨ ਥੋੜੀ ਬਦਲਣ ਦੀ ਲੋੜ ਹੈ, ਕਿਉਂਕਿ ਵੋਟਾਂ ਤਾਂ ਬੰਦੇ ਦੇ ਮੂੰਹ ਨੂੰ ਪੈਂਦੀਆਂ ਹੁੰਦੀਆਂ, ਬੰਦੇ ਦੇ ਕੀਤੇ ਹੋਏ ਕਰਮਾਂ ਨੂੰ ਪੈਂਦੀਆਂ ਹੁੰਦੀਆਂ, ਬੰਦੇ ਦੇ ਕੀਤੀ ਹੋਈ ਸੇਵਾਵਾਂ ਨੂੰ ਪੈਂਦੀਆਂ। ਇਹ ਤਾਂ ਨਹੀਂ ਹੈ ਵੀ ਮੈਂ ਹਾਰ ਗਿਆ ਪਰ ਬਦਲੋ ਪ੍ਰਧਾਨ ਨੂੰ, ਕੈਂਡੀਡੇਟ ਬਦਲਣਾ ਚਾਹੀਦਾ। ਉਹੀ 40-40 ਸਾਲ ਤੋਂ ਉਹੀ ਸੀਟਾਂ ਮੱਲੀ ਬੈਠੇ ਨੇ, ਉਹਨਾਂ ਨੂੰ ਬਦਲਣ ਦੀ ਤਾਂ ਲੋੜ ਹੈ। ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ ਭਗਵੰਤ ਸਿੰਘ ਮਾਨ ਜੀ ਦਾ, ਉਹ ਕਹਿੰਦੇ ਵੀ ਹੁਣ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਪੰਜਾਬ 'ਚ ਬਣੀ ਹੈ, ਭ੍ਰਸ਼ਟਾਚਾਰ ਬਿਲਕੁਲ ਖਤਮ ਹੋ ਗਿਆ ਤੇ ਐਸਡੀਐਮ, ਤਹਿਸੀਲਦਾਰ ਕੋਈ ਵੀ ਅਜਿਹਾ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹੜਾ ਕਿ ਭ੍ਰਸ਼ਟਾਚਾਰ ਕਰਦਾ ਹੋਵੇ, ਲੋਕ ਉਹ ਡਰਦੇ ਆ। ਕੀ ਲੱਗਦਾ ਹੈ ਉਹਨਾਂ ਦਾ ਬਿਆਨ ਸੱਚ ਹੈ?
ਕਿਉਂਕਿ ਸਾਡੇ ਮਾਣਯੋਗ ਸੀਐਮ ਸਾਹਿਬ ਇੱਕ ਤਾਂ ਡਰਾਮੇਬਾਜ਼, ਡਰਾਮੇ ਕਰਨ ਨੂੰ ਸ਼ੇਰ ਆ। ਦੂਜੀ ਗੱਲ ਹੈ ਕਿ ਆਹ ਜਿਹੜੀ ਝੂਠੀ ਗੱਲ ਉਹਨੇ ਕਹੀ ਹੈ, ਮੈਂ ਤਾਂ ਕਹਿੰਦਾ ਆ ਜਾਵੇ, ਇੱਥੇ ਹੀ ਆ ਜਾਵੇ, ਆ ਤਹਿਸੀਲ ਖਾ ਦਿੰਦਾ ਹੈ। ਕਿੱਥੇ ਨਹੀਂ ਕਰਪਸ਼ਨ ਚੱਲ ਰਿਹਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਗੱਲ ਯਾਦ ਕਰਾ ਦੇਵਾਂ, ਉਹਨਾਂ ਨੇ ਸ਼ਰੇਆਮ ਇੱਕ ਗੱਲ ਕਹੀ ਸੀ ਬਈ ਮੈਂ ਐਨਓਸੀ ਦੀ ਸ਼ਰਤ ਆ ਜਿਹੜੀ ਹਟਾਉਣ ਲੱਗਿਆ, ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਆ, ਵੋਟਾਂ ਬਟੋਰਨ ਦੇ ਲਈ। ਪਰ ਉਹ ਜਦੋਂ ਲੋਕ ਤਹਿਸੀਲਦਾਰਾਂ ਕੋਲੇ ਜਾਂਦੇ ਸੀਗੇ ਰਜਿਸਟਰੀਆਂ ਕਰਾਉਣ, ਉਹ ਕਹਿੰਦੇ ਜੀ ਸਾਡੇ ਕੋਲ ਤਾਂ ਰਿਟਨ ਨੋਟੀਫਿਕੇਸ਼ਨ ਕੋਈ ਨਹੀਂ ਆਇਆ। ਮਤਲਬ ਇੱਕ ਡਰਾਮਾ ਉਹ ਵੀ ਰਚਿਆ ਸੀ ਇਹਨੇ, ਜਾਂ ਕਹਿੰਦੇ ਵੀ ਸਾਡੇ ਤੋਂ ਪੈਸੇ ਲੈ ਲਓ, ਕੰਮ ਕਰ ਦਿਓ। ਮਤਲਬ ਜਿੱਥੇ 500 ਰੁਪਏ ਚੱਲਦਾ ਸੀ, ਉੱਥੇ 5000 ਰੁਪਏ ਚੱਲਦਾ ਅੱਜ ਕੱਲ੍ਹ ਦੇ ਟਾਈਮ।
ਮਲੋਆ ਸਾਹਿਬ, ਤੁਸੀਂ ਐਨਓਸੀ ਦੀ ਗੱਲ ਕਰੀ ਹੈ, ਬਿਜਲੀ ਵਿਭਾਗ ਕਹਿੰਦਾ ਹੈ ਵੀ ਜੇ ਕਿਸੇ ਨੇ ਸ਼ਹਿਰ ਦੇ ਵਿੱਚ ਕੋਈ ਰਹਿੰਦਾ ਹੈ ਤੇ ਉੱਥੇ ਬਿਜਲੀ ਦਾ ਮੀਟਰ ਲਾਣਾ ਹੈ ਤਾਂ ਉਹ ਆਧਾਰ ਕਾਰਡ ਤੇ ਹੀ ਮੀਟਰ ਲਾਇਆ ਜਾਵੇ। ਪਰ ਜਦੋਂ ਉਹ ਐਨਓਸੀ, ਜਦੋਂ ਉਹ ਮੀਟਰ ਅਪਲਾਈ ਕਰਦੇ ਆ ਤਾਂ ਉਹ ਕਹਿੰਦੇ ਰਜਿਸਟਰੀ ਦੀ ਕਾਪੀ ਲੈ ਕੇ ਆਓ। ਜੇ ਉਹ ਰਜਿਸਟਰੀ ਕਾਪੀ ਕਿਸੇ ਲਾਲ ਡੋਰੇ 'ਚ ਮਕਾਨ ਹੁੰਦੇ ਆ, ਨਹੀਂ ਹੁੰਦਾ, ਦਾਦੇ ਦਾ ਹਿੱਸਾ ਹੁੰਦਾ ਹੈ, ਕਿਸੇ ਦਾ ਹੁੰਦਾ ਹੈ, ਉਹ ਫਿਰ ਉੱਥੇ ਭ੍ਰਸ਼ਟਾਚਾਰ ਹੁੰਦਾ ਹੈ। ਕੀ ਲੱਗਦਾ ਮੰਤਰੀ ਸਾਹਿਬ ਨੂੰ ਕਹਿਣਾ ਨਹੀਂ ਚਾਹੀਦਾ, ਹੁਕਮ ਨਹੀਂ ਕਰਨੇ ਚਾਹੀਦੇ ਵੀ ਜੇ ਕਿਤੇ ਭ੍ਰਸ਼ਟਾਚਾਰ ਹੁੰਦਾ ਹੈ ਉਸ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ?
ਯਾਰ, ਇਹ ਮੈਂ ਤੁਹਾਨੂੰ ਦੱਸ ਦਿੰਦਾ ਅਰੁਣ ਜੀ, ਇਹਨਾਂ ਨੇ ਨਾ ਮਤਲਬ ਇੰਨਾ ਕੁ ਕੰਪਲੀਕੇਟਡ ਕਰਤਾ, ਇੰਨਾ ਕੁ ਉਲਝਾ ਦਿੱਤਾ ਨਾ ਪੰਜਾਬ ਨੂੰ, ਇੰਨਾ ਕੁ ਉਲਝਾ ਦਿੱਤਾ ਕਿ ਪਿਛਲੀਆਂ ਸਰਕਾਰਾਂ ਦੇਖੋ, ਅਕਾਲੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਤੁਸੀਂ ਡਿਵੈਲਪਮੈਂਟ ਦੇਖ ਲਓ ਜਿਹੜੀ ਬਾਦਲ ਸਾਹਿਬ ਦੇ ਟਾਈਮ ਹੋਈ ਹੈ, ਮੁੜ ਕੇ ਹੋਈ ਨਹੀਂ ਡਿਵੈਲਪਮੈਂਟ ਪੰਜਾਬ ਦੇ ਵਿੱਚ।
ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਇਸ ਹਲਕੇ ਦੇ ਵਿੱਚ 78,000 ਦੇ ਕਰੀਬ ਵੋਟਾਂ ਪਈਆਂ ਸੀ। ਹੁਣ ਜਿਹੜੀਆਂ ਵੋਟਾਂ 35,000 ਦੇ ਕਰੀਬ ਘਟੀਆਂ, ਕੀ ਲੱਗਦਾ ਕੀ ਕਾਰਨ ਹੋ ਸਕਦਾ? ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਕਿਤੇ ਨਾ ਕਿਤੇ ਤਾਰੀਫ ਕਰ ਰਹੇ ਹੋ, ਕਿ ਉਹਨਾਂ ਦੇ ਦੋ ਕੰਮ ਵੀ ਗਿਣਾ ਸਕਦੇ ਹੋ ਕਿ ਕਿਹੜੇ ਕੰਮ ਹੈ ਜਿਹੜੇ ਉਹਨਾਂ ਨੇ ਪੰਜਾਬ ਦੇ ਲਈ ਸਭ ਤੋਂ ਚੰਗੇ ਕੀਤੇ ਨੇ?
ਦੇਖੋ।
ਉਹ ਇਹ ਕਾਮੇਡੀ ਨਹੀਂ ਹੈਗੀ ਜੀ, ਇਹ ਪੰਜਾਬ ਚਲਾਉਣ ਵਾਲੀ ਗੱਲ ਆ, ਇਹ ਕੋਈ ਸਟੇਜ ਨਹੀਂ ਹੈਗੀ ਵੀ ਕਾਮੇਡੀ ਕਰਕੇ ਟਾਈਮ ਪਾਸ ਕਰ ਲਿਆ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗਰੀਮਾ, ਆਪਣੀ ਸਟੇਟਸ ਦੇਖਦੇ ਹੋਏ ਹਰੇਕ ਗੱਲ ਕਹਿਣੀ ਚਾਹੀਦੀ ਆ। ਤਾਂ ਪਿੱਛੇ ਉਹ ਹਰੇਕ ਗੱਲ ਨੂੰ ਹੀ ਮਜ਼ਾਕ 'ਚ, ਜਿਵੇਂ ਹੁਣ ਚੰਡੀਗੜ੍ਹ ਦੀ ਗੱਲ ਲੈ ਲਓ, ਚੰਡੀਗੜ੍ਹ ਦੇ ਸਪੈਲਿੰਗ ਦੂਜਿਆਂ ਦੇ ਉਹਦੇ ਇਨਸਲਟ ਕਰਦੇ ਕਰਦੇ ਆਪਣੀ ਬੇਇੱਜ਼ਤੀ ਕਰਾ ਲਈ ਉਹਨਾਂ ਨੇ। ਸੋ
ਸ਼੍ਰੋਮਣੀ ਅਕਾਲੀ ਦਲ ਆਪਸੀ ਖਿੱਚਾਤਾਨੀ ਦਾ ਸ਼ਿਕਾਰ ਹੋ ਰਿਹਾ ਹੈ ਅਤੇ ਦੋ ਧੜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੰਡੇ ਹੋਏ ਨੇ ਅਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਗਦੇਵ ਸਿੰਘ ਮਲੋਆ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਮੁੱਦੇ ਨੂੰ ਲੈ ਕੇ। ਮਲੋਆ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਦੋ ਧੜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੰਡ ਚੁੱਕਿਆ ਹੈ।
ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਸਾਰੇ ਦਰਸ਼ਕਾਂ ਨੂੰ। ਅਰੁਣ ਜੀ ਤੁਹਾਡਾ ਧੰਨਵਾਦ, ਜੱਗੂ ਜੀ ਦਾ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਨਹੀਂ ਵੰਡਿਆ ਹੋਇਆ, ਸ਼੍ਰੋਮਣੀ ਅਕਾਲੀ ਦਲ ਇੱਕ ਹੈ, ਇੱਕ ਸੀ। ਤੇ ਇਹ ਗੱਲ ਜ਼ਰੂਰ ਹੈ ਕਿ ਸਮੇਂ-ਸਮੇਂ ਤੇ ਦੇਖੋ ਬਦਲਾਅ ਇਹ ਮੰਗਦਾ, ਜਿਹੜਾ ਸਮਾਂ ਹੈ ਬਦਲਾਅ ਮੰਗਦਾ ਹੈ। ਸੋ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਦੇ ਕੇ ਇੰਨੀ ਅੱਗੇ ਤੱਕ ਆਇਆ ਤੇ ਹੁਣ ਜਿਹੜੀ ਕੋਈ ਕਮੀ ਪੇਸ਼ੀ ਆ ਉਹਦੇ ਵਿੱਚ ਆਪਾਂ ਨੂੰ ਮਿਲ ਬੈਠ ਕੇ ਸਿਰ ਜੋੜ ਕੇ ਬੈਠਣਾ ਚਾਹੀਦਾ ਤੇ ਜਿਹੜੀ ਕਮੀ ਪੇਸ਼ੀ ਉਹ ਦੂਰ ਕੱਢਣੀ ਚਾਹੀਦੀ ਆ।
ਤੁਸੀਂ ਮਿਲ ਵਰਤਨ ਦੀ ਗੱਲ ਆਖੀ ਹੈ ਮਲੋਆ ਸਾਹਿਬ, ਤੁਸੀਂ ਚੰਦੂਮਾਜਰਾ ਸਾਹਿਬ ਨਾਲ ਕਾਫੀ ਕੰਮ ਕਰਿਆ ਹੈ, ਤੁਹਾਨੂੰ ਲੱਗਦਾ ਨਹੀਂ ਵੀ ਇਹ ਬਾਹਰ ਪਬਲਿਕਲੀ ਇਹ ਗੱਲ ਨਹੀਂ ਕਰਨੀ ਚਾਹੀਦੀ ਸੀਗੀ? ਜੇ ਵੀ ਕੋਈ ਪਰਿਵਾਰ 'ਚ ਉਹ ਨੁਕਸ ਹੁੰਦਾ ਤਾਂ ਬੈਠ ਕੇ ਗੱਲ ਕਰਨੀ ਚਾਹੀਦੀ ਹੈ।
ਦੇਖੋ ਜੀ, ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦਵਾਂ, ਸ਼ਾਇਦ ਤੁਹਾਨੂੰ ਪਤਾ ਵੀ ਹੋਊਗਾ ਜਿਵੇਂ ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਕਿ ਸਾਰੇ ਲੀਡਰਾਂ ਨੇ ਜਦੋਂ ਲਗਾਤਾਰ 10 ਸਾਲਾਂ ਤੋਂ ਪਾਰਟੀ ਹਾਰਦੀ ਆ ਰਹੀ ਹੈ, 10-15 ਸਾਲ ਹੋ ਗਏ ਸੱਤਾ ਤੋਂ ਬਾਹਰ ਬੈਠਿਆਂ ਨੂੰ ਪਾਰਟੀ ਦੇ, ਤੇ ਚਰਨਜੀਤ ਬਰਾੜ ਜੀ ਨੇ ਜਿਨ੍ਹਾਂ ਨੇ ਮਿਲਣ ਦਾ ਸਮਾਂ ਵੀ ਮੰਗਿਆ, ਉਹਨਾਂ ਨੇ ਆਪਣੀ ਚਿੱਠੀ 'ਚ ਇਹ ਗੱਲ ਜ਼ਾਹਿਰ ਕੀਤੀ ਆ ਕਿ ਅਸੀਂ ਮਿਲਣ ਦਾ ਸਮਾਂ ਵੀ ਮੰਗਦੇ ਰਹੇ ਪ੍ਰਧਾਨ ਜੀ ਤੋਂ, ਪਰ ਉਹ ਟਾਲ ਮਟੋਲ ਕਰਦੇ ਰਹੇ, ਕਿਉਂਕਿ ਉਹਦੇ ਨਾਲ ਦਾ ਜਿਹੜਾ ਉਹਨਾਂ ਦਾ ਆਲਾ ਦੁਆਲਾ ਹੈ, ਔਰਾ ਹੈ ਜਿਹੜਾ ਉਹਨਾਂ ਦਾ, ਉਹ ਉਹਨਾਂ ਦੇ ਮਤਲਬ ਉਹਨਾਂ ਨੂੰ ਮਿਸਗਾਈਡ ਕਰ ਰਹੇ ਆ, ਆਪਣੇ ਹਿਸਾਬ ਨਾਲ ਚਲਾਉਂਦੇ ਆ। ਜਦ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਇੱਕ, ਇਹਦੇ 'ਚ ਜਮਹੂਰੀਅਤ ਔਰ ਪੰਥ ਨੂੰ ਦੇਖ ਕੇ ਅੱਗੇ ਫੈਸਲੇ ਲਿੱਤੇ ਜਾਂਦੇ ਆ।
ਪ੍ਰਧਾਨ ਬਦਲਣ ਦੀ ਗੱਲਾਂ ਆਖੀਆਂ ਜਾ ਰਹੀਆਂ, ਕਿੰਨੀਆਂ ਕੁ ਸਹੀ ਲੱਗਦੀਆਂ?
ਦੇਖੋ ਜੀ, ਮੈਂ ਇੱਕ ਤੁਹਾਨੂੰ ਥੋੜੀ ਜਿਹੀ ਐਗਜ਼ਾਮਪਲ ਦੇ ਦੇਵਾਂ ਪਹਿਲਾਂ ਇਹਦੇ ਬਾਰੇ। ਤੁਸੀਂ ਦੇਖਿਆ ਹੋਣਾ ਇੱਕ ਬੀਜੇਪੀ ਦਾ ਇੱਕ ਪ੍ਰੋਟੋਕੋਲ ਹੈ ਕਿ 2 ਸਾਲ ਤੋਂ ਵੱਧ ਕੋਈ ਵੀ ਪ੍ਰਧਾਨ ਨਹੀਂ ਰਹਿ ਸਕਦਾ ਉੱਥੇ, 2 ਸਾਲ ਤੋਂ ਬਾਅਦ ਚੇਂਜ ਆ। ਐਸੇ ਤਰ੍ਹਾਂ ਮਤਲਬ ਇਹ ਪ੍ਰਧਾਨਗੀ ਬਦਲਣ ਦੀ ਗੱਲ ਕਿੱਥੋਂ ਸ਼ੁਰੂ ਹੋਈ? ਜਦੋਂ ਲਗਾਤਾਰ ਇਲੈਕਸ਼ਨਾਂ ਹਾਰਦੇ ਰਹੇ, ਦੇਖੋ 17 ਹਾਰ ਗਏ, 22 ਹਾਰ ਗਏ, 19 ਹਾਰ ਗਏ, 24 ਹਾਰ ਗਏ, ਤੇ ਹੁਣ ਫਿਰ ਉੱਥੇ ਸਵਾਲ ਉੱਠਦਾ ਹੈ ਵੀ ਨੈਤਿਕ ਜ਼ਿੰਮੇਵਾਰੀ ਲੈ ਕੇ ਨਾ ਕਿਸੇ ਹੋਰ ਨੂੰ ਜ਼ਰੂਰ ਮੌਕਾ ਦੇਵੇ ਤਾਂ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਉਹਦਾ ਨੀਂਹ ਪੱਥਰ ਆ ਜਿਹੜਾ ਪੱਕਾ ਕਰਿਆ ਜਾਵੇ। ਹੋਰ
ਚੋਣਾਂ ਮਲੋਆ ਸਾਹਿਬ ਮੈਂ ਲੜਿਆ, ਮੈਂ ਹਾਰ ਗਿਆ, ਬਦਲਣ ਦੀ ਤਾਂ ਮੈਨੂੰ ਲੋੜ ਹੈ ਨਾ, ਪ੍ਰਧਾਨ ਥੋੜੀ ਬਦਲਣ ਦੀ ਲੋੜ ਹੈ, ਕਿਉਂਕਿ ਵੋਟਾਂ ਤਾਂ ਬੰਦੇ ਦੇ ਮੂੰਹ ਨੂੰ ਪੈਂਦੀਆਂ ਹੁੰਦੀਆਂ, ਬੰਦੇ ਦੇ ਕੀਤੇ ਹੋਏ ਕਰਮਾਂ ਨੂੰ ਪੈਂਦੀਆਂ ਹੁੰਦੀਆਂ, ਬੰਦੇ ਦੇ ਕੀਤੀ ਹੋਈ ਸੇਵਾਵਾਂ ਨੂੰ ਪੈਂਦੀਆਂ। ਇਹ ਤਾਂ ਨਹੀਂ ਹੈ ਵੀ ਮੈਂ ਹਾਰ ਗਿਆ ਪਰ ਬਦਲੋ ਪ੍ਰਧਾਨ ਨੂੰ, ਕੈਂਡੀਡੇਟ ਬਦਲਣਾ ਚਾਹੀਦਾ। ਉਹੀ 40-40 ਸਾਲ ਤੋਂ ਉਹੀ ਸੀਟਾਂ ਮੱਲੀ ਬੈਠੇ ਨੇ, ਉਹਨਾਂ ਨੂੰ ਬਦਲਣ ਦੀ ਤਾਂ ਲੋੜ ਹੈ।
ਦੇਖੋ ਅਰੁਣ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਆਪਣੀ ਪੰਜਾਬ ਦੀ ਜਿਹੜੀ ਪੋਲਿਟਿਕਸ ਆ ਉਹ ਡਿਫਰੈਂਟ ਹੈ ਸੈਂਟਰ ਦੀ ਜਾਂ ਹੋਰ ਸਟੇਟਾਂ ਦੀ ਪੋਲਿਟਿਕਸ ਨਾਲੋਂ, ਕਿਉਂਕਿ ਦੇਖੋ ਤੁਸੀਂ ਗੱਲ ਕਰੀ ਆ ਕਿ ਸੀਟ ਜੇ ਆਪ ਹਾਰੇ ਆ ਤਾਂ ਆਪ ਜ਼ਿੰਮੇਵਾਰੀ ਆ, ਉਹ ਗੱਲ ਨਹੀਂ, ਕਿਉਂਕਿ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹ ਸਿਰਫ ਝਾੜੂ ਦੇ ਨਾਮ ਤੇ ਬਣੀ, ਭਗਵੰਤ ਮਾਨ ਦੇ ਨਾਮ ਤੇ ਬਣੀ ਸੀ, ਜਦ ਕਿ ਕਿਸੇ ਨੂੰ ਵੀ ਖੜਾ, ਅੱਧਿਆਂ ਨੂੰ ਤਾਂ ਲੋਕ ਜਾਣਦੇ ਵੀ ਨਹੀਂ ਸੀ, ਵੋਟਾਂ ਪੈ ਗਈਆਂ ਸੀਗੀਆਂ। ਸੋ ਪਾਰਟੀ ਦਾ ਪ੍ਰਧਾਨ ਆ ਜਿਹੜਾ ਬੜਾ ਮੈਟਰ ਕਰਦਾ ਕਿਸੇ ਵੀ ਇਲੈਕਸ਼ਨ ਨੂੰ ਮਤਲਬ ਪ੍ਰੋਸੀਡ ਕਰਨ ਲਈ।
ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ ਭਗਵੰਤ ਸਿੰਘ ਮਾਨ ਜੀ ਦਾ, ਉਹ ਕਹਿੰਦੇ ਵੀ ਹੁਣ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਪੰਜਾਬ 'ਚ ਬਣੀ ਹੈ, ਭ੍ਰਸ਼ਟਾਚਾਰ ਬਿਲਕੁਲ ਖਤਮ ਹੋ ਗਿਆ ਤੇ ਐਸਡੀਐਮ, ਤਹਿਸੀਲਦਾਰ ਕੋਈ ਵੀ ਅਜਿਹਾ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹੜਾ ਕਿ ਭ੍ਰਸ਼ਟਾਚਾਰ ਕਰਦਾ ਹੋਵੇ, ਲੋਕ ਉਹ ਡਰਦੇ ਆ। ਕੀ ਲੱਗਦਾ ਹੈ ਉਹਨਾਂ ਦੇ ਬਿਆਨ ਸੱਚ ਹੈ?
ਬਿਲਕੁਲ ਝੂਠ ਹੈ ਜੀ, ਕਿਉਂਕਿ ਸਾਡੇ ਮਾਣਯੋਗ ਸੀਐਮ ਸਾਹਿਬ ਇੱਕ ਤਾਂ ਡਰਾਮੇਬਾਜ਼, ਡਰਾਮੇ ਕਰਨ ਨੂੰ ਸ਼ੇਰ ਆ, ਦੂਜੀ ਗੱਲ ਹੈ ਕਿ ਆਹ ਜਿਹੜੀ ਝੂਠੀ ਗੱਲ ਉਹਨੇ ਕਹੀ ਹੈ, ਮੈਂ ਤਾਂ ਕਹਿੰਦਾ ਆ ਜਾਵੇ ਇੱਥੇ ਹੀ ਆ ਜਾਵੇ, ਆ ਤਹਿਸੀਲ ਦਿਖਾ ਦਿੰਦਾ ਕਿੱਥੇ ਨਹੀਂ ਕਰਪਸ਼ਨ ਚੱਲ ਰਿਹਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਗੱਲ ਯਾਦ ਕਰਾ ਦੇਵਾਂ, ਉਹਨਾਂ ਨੇ ਸ਼ਰੇਆਮ ਇੱਕ ਗੱਲ ਕਹੀ ਸੀ ਬਈ ਮੈਂ ਐਨਓਸੀ ਦੀ ਸ਼ਰਤ ਆ ਜਿਹੜੀ ਹਟਾਉਣ ਲੱਗਿਆ, ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਆ, ਵੋਟਾਂ ਬਟੋਰਨ ਦੇ ਲਈ। ਪਰ ਉਹ ਜਦੋਂ ਲੋਕ ਤਹਿਸੀਲਦਾਰਾਂ ਕੋਲੇ ਜਾਂਦੇ ਸੀਗੇ ਰਜਿਸਟਰੀਆਂ ਕਰਾਉਣ, ਉਹ ਕਹਿੰਦੇ ਜੀ ਸਾਡੇ ਕੋਲ ਤਾਂ ਰਿਟਨ ਨੋਟੀਫਿਕੇਸ਼ਨ ਕੋਈ ਨਹੀਂ ਆਇਆ। ਮਤਲਬ ਇੱਕ ਡਰਾਮਾ ਉਹ ਵੀ ਰਚਿਆ ਸੀ ਇਹਨੇ। ਉਹ ਹਾਲੇ ਵੀ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਪਿੰਡਾਂ ਦੇ ਵਿਚਾਰੇ ਜ਼ਿਮੀਂਦਾਰ ਆ, ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਵਿਆਹ ਕਰਨਾ ਜਾਂ ਬਾਹਰ ਭੇਜਣਾ, ਮਾੜਾ ਮੋਟਾ ਕੋਈ ਜ਼ਮੀਨ ਦਾ ਟੁਕੜਾ ਵੇਚ ਕੇ ਲੈ ਦੇ ਕੇ, ਉਹ ਐਨਓਸੀ ਦੀ ਸ਼ਰਤ, ਅੱਛਾ ਇਹ ਇੰਨਾ ਜ਼ਿਆਦਾ ਫੇਸ ਮਤਲਬ ਮੁਸ਼ਕਲਾਂ ਫੇਸ ਕਰਦੇ ਆ ਲੋਕ ਕਿ ਲੋਕ ਤੰਗ ਆ ਕੇ ਵਿਚਾਰੇ ਘਰਾਂ 'ਚ ਬੈਠੇ ਆ ਜਾਂ ਕਹਿੰਦੇ ਵੀ ਸਾਡੇ ਤੋਂ ਪੈਸੇ ਲੈ ਲਓ, ਕੰਮ ਕਰ ਦਿਓ। ਮਤਲਬ ਜਿੱਥੇ 500 ਰੁਪਏ ਚੱਲਦਾ ਸੀ ਉੱਥੇ 5000 ਰੁਪਏ ਚੱਲਦਾ ਅੱਜ ਕੱਲ੍ਹ ਦੇ ਟਾਈਮ।
ਮਲੋਆ ਸਾਹਿਬ, ਤੁਸੀਂ ਐਨਓਸੀ ਦੀ ਗੱਲ ਕਰੀ ਹੈ, ਬਿਜਲੀ ਵਿਭਾਗ ਕਹਿੰਦਾ ਹੈ ਵੀ ਜੇ ਕਿਸੇ ਨੇ ਸ਼ਹਿਰ ਦੇ ਵਿੱਚ ਕੋਈ ਰਹਿੰਦਾ ਹੈ ਤੇ ਉੱਥੇ ਬਿਜਲੀ ਦਾ ਮੀਟਰ ਲਾਣਾ ਹੈ ਤਾਂ ਉਹ ਆਧਾਰ ਕਾਰਡ ਤੇ ਹੀ ਮੀਟਰ ਲਾਇਆ ਜਾਵੇ, ਪਰ ਜਦੋਂ ਉਹ ਐਨਓਸੀ, ਜਦੋਂ ਉਹ ਮੀਟਰ ਅਪਲਾਈ ਕਰਦੇ ਆ ਤਾਂ ਉਹ ਕਹਿੰਦੇ ਰਜਿਸਟਰੀ ਦੀ ਕਾਪੀ ਲੈ ਕੇ ਆਓ। ਜੇ ਉਹ ਰਜਿਸਟਰੀ ਕਾਪੀ ਕਿਸੇ ਦੇ ਲਾਲ ਡੋਰੇ 'ਚ ਮਕਾਨ ਹੁੰਦੇ ਆ, ਨਹੀਂ ਹੁੰਦਾ, ਦਾਦੇ ਦਾ ਹਿੱਸਾ ਹੁੰਦਾ ਹੈ, ਕਿਸੇ ਦਾ ਹੁੰਦਾ ਹੈ, ਉਹ ਫਿਰ ਉੱਥੇ ਭ੍ਰਸ਼ਟਾਚਾਰ ਹੁੰਦਾ ਹੈ। ਕੀ ਲੱਗਦਾ ਮੰਤਰੀ ਸਾਹਿਬ ਨੂੰ ਕਹਿਣਾ ਨਹੀਂ ਚਾਹੀਦਾ, ਹੁਕਮ ਨਹੀਂ ਕਰਨੇ ਚਾਹੀਦੇ ਵੀ ਜੇ ਕਿਤੇ ਭ੍ਰਸ਼ਟਾਚਾਰ ਹੁੰਦਾ ਹੈ ਉਸ ਤੇ ਪਹਿਲਾਂ ਕਾਰਵਾਈ ਕੀਤੀ ਜਾਵੇ?
ਯਾਰ ਇਹ ਮੈਂ ਤੁਹਾਨੂੰ ਦੱਸ ਦਿੰਦਾ ਅਰੁਣ ਜੀ, ਇਹਨਾਂ ਨੇ ਨਾ ਮਤਲਬ ਇੰਨਾ ਕੁ ਕੰਪਲੀਕੇਟਡ ਕਰਤਾ, ਇੰਨਾ ਕੁ ਉਲਝਾ ਦਿੱਤਾ ਨਾ ਪੰਜਾਬ ਨੂੰ, ਇੰਨਾ ਕੁ ਉਲਝਾ ਦਿੱਤਾ ਕਿ ਪਿਛਲੀਆਂ ਸਰਕਾਰਾਂ ਦੇਖੋ, ਅਕਾਲੀ ਸਰਕਾਰ ਵੀ ਰਹੀ ਆ, ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਤੁਸੀਂ ਡਿਵੈਲਪਮੈਂਟ ਦੇਖ ਲਓ ਜਿਹੜੀ ਬਾਦਲ ਸਾਹਿਬ ਦੇ ਟਾਈਮ ਹੋਈ ਆ, ਮੁੜ ਕੇ ਹੋਈ ਨਹੀਂ ਡਿਵੈਲਪਮੈਂਟ ਪੰਜਾਬ ਦੇ ਵਿੱਚ। ਇਹਨਾਂ ਨੂੰ ਗੱਲਾਂ ਇਹਨਾਂ ਕੋਲੇ ਜਿੰਨੀਆਂ ਮਰਜ਼ੀ, ਜਿਹੜੀ ਆ ਤੁਸੀਂ ਬਿਜਲੀ ਵਾਲੀ ਗੱਲ ਕਹੀ ਆ, ਹੁਣ ਦੱਸੋ ਇੱਕ ਇੱਕ ਬੰਦਾ ਮੇਰੇ ਕੋਲ ਪਿੱਛੇ ਫੋਨ ਵੀ ਆਏ ਸੀ, ਇੱਥੋਂ ਕੁਰਾਲੀ ਤੋਂ ਵੀ ਫੋਨ ਆਏ ਮੇਰੇ ਕੋਲੇ ਵੀ ਬਾਈ ਜੀ ਸਾਨੂੰ ਕਨੈਕਸ਼ਨ ਨਹੀਂ ਮਿਲ ਰਿਹਾ। ਮੈਂ ਐਸਡੀਓ ਨਾਲ ਗੱਲ ਕੀਤੀ, ਐਸਡੀਓ ਕਹਿੰਦੇ ਜੀ ਰਜਿਸਟਰੀ। ਹੁਣ ਦੇਖੋ ਜਿਹੜੀ ਦਾਦੇ ਲਾਹੀ ਜ਼ਮੀਨ ਹੁੰਦੀ ਆ ਜਾਂ ਮਕਾਨ ਆ, ਉਹਦੀ ਕਿਹੜੀ ਰਜਿਸਟਰੀ ਆ? ਉਹਦੀ ਤਾਂ ਰਜਿਸਟਰੀ ਨਹੀਂ ਹੁੰਦੀ ਹੈਗੀ। ਤਾਂ ਬੰਦਾ ਜਾਵੇ ਤਾਂ ਕਿੱਥੇ ਜਾਵੇ? ਫਿਰ ਉੱਥੇ ਕੀ ਹੈ ਕਿ ਉਹ ਚੋਰ ਮੋਰੀ ਲੱਭਦੇ ਆ ਬਈ ਤੂੰ ਇੱਧਰ ਨੂੰ ਆ ਜਾ, ਫਿਰ ਅਸੀਂ ਤੇਰਾ ਕਨੈਕਸ਼ਨ ਕਰ ਦਿੰਦੇ ਆ, ਜਿਹੜੀ ਕਿ ਮਤਲਬ ਲੋਕਾਂ ਲਈ ਇੱਕ ਮੈਂ ਕਹੂੰਗਾ ਬਈ ਬੜੀ ਨਮੋਸ਼ੀ ਵਾਲੀ ਗੱਲ ਆ। ਪੰਜਾਬ ਦੇ ਲੋਕ ਮਰ ਮਰ ਕੇ ਜੀ ਰਹੇ ਆ, ਇਹੋ ਜਿਹੇ ਹਾਲਾਤ ਆ ਜਿਹੜੇ ਆਮ ਆਦਮੀ ਪਾਰਟੀ ਨੇ ਪੈਦਾ ਕਰਤੇ 2 ਸਾਲਾਂ 'ਚ ਹੀ।
ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਇਸ ਹਲਕੇ ਦੇ ਵਿੱਚ 78,000 ਦੇ ਕਰੀਬ ਵੋਟਾਂ ਪਈਆਂ ਸੀ, ਹੁਣ ਜਿਹੜੀਆਂ ਵੋਟਾਂ 35,000 ਦੇ ਕਰੀਬ ਘਟੀਆਂ, ਕੀ ਲੱਗਦਾ ਕੀ ਕਾਰਨ ਹੋ ਸਕਦਾ?
ਮਾਈਨਿੰਗ ਦਾ ਕੰਮ ਉਸੇ ਤਰ੍ਹਾਂ ਚੱਲ ਰਿਹਾ ਜੀ, ਤਹਿਸੀਲਾਂ 'ਚ ਕਰਪਸ਼ਨ ਉਸੇ ਤਰ੍ਹਾਂ ਚੱਲ ਰਿਹਾ ਹੈ। ਮੈਡਮ ਦਾ ਤਾਂ ਮੈਨੂੰ ਮਤਲਬ ਦਿਖੇ ਹੀ ਨਹੀਂ ਉਰੇ ਮੁੜ ਕੇ। ਤੇ ਆਮ ਜਨਤਾ ਤਾਂ ਜਿਹੜੀ ਸਾਨੂੰ, ਅਸੀਂ ਜਨਤਾ 'ਚ ਵਿਚਰਦੇ ਹੀ ਆ ਕਈ ਸਾਲਾਂ ਤੋਂ, ਤੇ ਆਮ ਕਹਿੰਦੇ ਆ ਵੀ ਸਾਡੇ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਨਜ਼ਰ ਹੀ ਨਹੀਂ ਆਏ ਮੁੜ ਕੇ। ਮਤਲਬ ਉਹੀ ਗੱਲ ਆ ਨਾ, ਜਿਵੇਂ ਆਪਾਂ ਗੱਲ ਕਰਕੇ ਹਟੇ ਆ, ਚਾਹੇ ਬਿਜਲੀ ਮਹਿਕਮੇ ਦੀ ਗੱਲ ਆ, ਚਾਹੇ ਤਹਿਸੀਲਾਂ ਦੀ ਗੱਲ ਆ, ਰਜਿਸਟਰੀਆਂ ਦੀ ਗੱਲ ਆ, ਲੋਕ ਇੰਨੇ ਕੁ ਜ਼ਿਆਦਾ ਪੀੜ ਦਿੱਤੇ ਨੇ ਨਾ, ਇੰਨੇ ਕੁ ਜ਼ਿਆਦਾ ਪੀੜ ਦਿੱਤੇ ਆ। ਤੁਹਾਡੇ ਸਾਹਮਣੇ ਐਮਪੀ ਇਲੈਕਸ਼ਨਾਂ ਦਾ ਰਿਜ਼ਲਟ ਜਿਹੜਾ ਤੁਸੀਂ ਕਿਹਾ, ਉਹ ਉਸੇ ਚੀਜ਼ ਦਾ ਨਤੀਜਾ ਹੈ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਕਿਤੇ ਨਾ ਕਿਤੇ ਤਾਰੀਫ ਕਰ ਰਹੇ ਹੋ, ਕਿ ਉਹਨਾਂ ਦੇ ਦੋ ਕੰਮ ਵੀ ਗਿਣਾ ਸਕਦੇ ਹੋ ਕਿ ਕਿਹੜੇ ਕੰਮ ਹੈ ਜਿਹੜੇ ਉਹਨਾਂ ਨੇ ਪੰਜਾਬ ਦੇ ਲਈ ਸਭ ਤੋਂ ਚੰਗੇ ਕੀਤੇ ਨੇ?
ਦੇਖੋ ਜੀ, ਮੈਂ ਕਹਿੰਦਾ ਕੰਮੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਆ। ਇਹ ਤਾਂ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਆਦਰਸ਼ ਸਕੂਲ ਬਣਾਏ ਸੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ ਆ। ਇਹਨਾਂ ਨੇ ਪੇਂਟ ਮਾਰ ਕੇ ਐਮੀਨੈਂਸ ਨਾਮ ਰੱਖਤਾ। ਮਤਲਬ ਉਹੀ ਯਾਰ ਘੁੰਮ ਘੁਮਾ ਕੇ ਅਰੁਣ ਜੀ, ਡਰਾਮੇ ਵਾਲੀਆਂ ਗੱਲਾਂ। ਅੱਛਾ, ਜਿਹੜੀ ਆਟਾ ਦਾਲ ਸਕੀਮ ਸੀ ਨਾ, ਉਹ ਬਾਦਲ ਸਾਹਿਬ ਬੜੇ ਦੂਰ ਅੰਦੇਸ਼ੀ ਸੀ। ਉਹਨਾਂ ਨੇ ਕੁਝ ਸੋਚ ਕੇ ਚਲਾਈ ਸੀ ਬਈ ਕੁਝ ਗਰੀਬ ਤਬਕਾ ਜਿਹੜਾ ਹੈਂਡ ਟੂ ਮਾਊਥ ਆ, ਉਹਨਾਂ ਲਈ ਆਪਾਂ ਇਹ ਸਕੀਮਾਂ ਚਲਾਈਏ। ਹੋਰ ਵੀ ਸਕੀਮਾਂ, ਸ਼ਗਨ ਸਕੀਮਾਂ ਦਿੱਤੀਆਂ ਸੀ। ਇਹਨਾਂ ਦੀਆਂ ਸ਼ਗਨ ਸਕੀਮਾਂ ਕਿੰਨੀਆਂ ਕੁ ਆ ਕੇ ਮੈਨੂੰ ਦੱਸ ਤਾਂ ਦੇਵੇ, ਕਿਹੜੀ ਕੁੜੀ ਨੂੰ, ਕਿਹੜੀ ਧੀ ਭੈਣ ਨੂੰ ਇਹਨਾਂ ਨੇ ਸ਼ਗਨ ਸਕੀਮ ਦੇਤੀ? ਇਹਨਾਂ ਨੇ ਬੇੜਾ ਬਿਠਾਤਾ ਉਲਟਾ।
ਮੁੱਖ ਮੰਤਰੀ ਸਾਹਿਬ ਕਾਫੀ ਟਿੱਚਰਾਂ ਕਰਦੇ ਆ, ਮਜ਼ਾਕ ਕਰਦੇ ਆ ਸੁਖਬੀਰ ਸਿੰਘ ਬਾਦਲ ਨੂੰ। ਉਹ ਕਹਿੰਦੇ ਯਾਰ ਉਹਦੀ ਤਾਂ ਗੱਲ ਹੀ ਨਾ ਕਰੋ। ਮਜੀਠੀਆ ਸਾਹਿਬ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਪੱਤਰਕਾਰ ਉਹਨਾਂ ਦਾ ਸਵਾਲ ਪੁੱਛਦੇ ਵੀ ਇਹ ਗੱਲ ਹੈ, ਉਹ ਕਹਿੰਦੇ ਯਾਰ ਉਹਦੀ ਗੱਲ ਹੀ ਨਾ ਕਰੋ, ਉਹ ਤਾਂ ਫਲਾਣਾ ਢਮਕਾਣਾ ਹੈ। ਕੀ ਕਹਿਣਾ ਚਾਹੁੰਦੇ ਹੋ, ਕਿ ਮੁੱਖ ਮੰਤਰੀ ਸਾਹਿਬ ਨੂੰ ਇਸ ਤਰ੍ਹਾਂ ਬੋਲਣਾ ਚਾਹੀਦਾ ਜਾਂ ਜਵਾਬ ਦੇਣਾ ਚਾਹੀਦਾ?
ਨਹੀਂ, ਬਿਲਕੁਲ ਵੀ ਨਹੀਂ ਬੋਲਣਾ ਚਾਹੀਦਾ। ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਤਾਂ ਆਪਣੀ ਗਰੀਮਾ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਆ ਯਾਰ। ਇਹ ਕਾਮੇਡੀ ਨਹੀਂ ਹੈਗੀ ਜੀ, ਇਹ ਪੰਜਾਬ ਚਲਾਉਣ ਵਾਲੀ ਗੱਲ ਆ। ਇਹ ਕੋਈ ਸਟੇਜ ਨਹੀਂ ਹੈਗੀ ਵੀ ਕਾਮੇਡੀ ਕਰਕੇ ਟਾਈਮ ਪਾਸ ਕਰ ਲਿਆ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗਰੀਮਾ, ਆਪਣੀ ਸਟੇਟਸ ਦੇਖਦੇ ਹੋਏ ਹਰੇਕ ਗੱਲ ਕਹਿਣੀ ਚਾਹੀਦੀ ਆ। ਤਾਂ ਪਿੱਛੇ ਉਹ ਹਰੇਕ ਗੱਲ ਨੂੰ ਹੀ ਮਜ਼ਾਕ 'ਚ, ਜਿਵੇਂ ਹੁਣ ਚੰਡੀਗੜ੍ਹ ਦੀ ਗੱਲ ਲੈ ਲਓ, ਚੰਡੀਗੜ੍ਹ ਦੇ ਸਪੈਲਿੰਗ ਦੂਜਿਆਂ ਦੇ ਉਹਦੇ ਇਨਸਲਟ ਕਰਦੇ ਕਰਦੇ ਆਪਣੀ ਬੇਇੱਜ਼ਤੀ ਕਰਾ ਲਈ ਉਹਨਾਂ ਨੇ। ਸੋ ਮਾੜੀਆਂ ਗੱਲਾਂ ਇਹ, ਉਹਨਾਂ ਨੂੰ ਆਪਣੀ ਗਰੀਮਾ 'ਚ ਰਹਿ ਕੇ ਨਾ ਡਿਵੈਲਪਮੈਂਟ ਦੱਸੇ ਕੀ ਕਰੀ ਆ। ਐਵੇਂ ਇੱਧਰ ਉੱਧਰ ਕਦੇ ਕਿਸੇ ਦੀ ਲੱਤ ਖਿੱਚਤੀ, ਕਿਸੇ ਦੀ ਬਾਂਹ ਖਿੱਚਤੀ, ਇਹ ਮੁੱਖ ਮੰਤਰੀ ਦੇ ਕੰਮ ਨਹੀਂ ਹੈਗੇ।
ਇਹ ਸਨ ਜਗਦੇਵ ਮਲੋਆ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੀ, ਤੇ ਇਹਨਾਂ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਬਾਰੇ ਵੀ ਗੱਲਾਂ ਆਖੀਆਂ ਗਈਆਂ ਤੇ ਉਹਨਾਂ ਕਿਹਾ ਕਿ ਚੰਡੀਗੜ੍ਹ ਦੇ ਸਪੈਲਿੰਗਾਂ ਦੇ ਨਾਮ ਤੇ ਉਹ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨੇ, ਉਹ ਲੋਕਾਂ ਦੇ ਨਿਸ਼ਾਨੇ ਸਾਧ ਰਹੇ ਸਨ, ਉਹਨਾਂ ਤੇ ਹੁਣ ਲੋਕ ਵੀ ਜਿਹੜੇ ਨਿਸ਼ਾਨੇ ਸਾਧ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਜਿਸ ਤਰ੍ਹਾਂ ਕਿ ਜਗਦੇਵ ਸਿੰਘ ਮਲੋਆ ਜੀ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਦਰਸ਼ ਸਕੂਲ ਬਣਾਏ ਗਏ ਸੀ, ਸੇਵਾ ਕੇਂਦਰ ਬਣਾਏ ਗਏ ਸੀ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਪੰਜਾਬ ਦੇ ਵਿੱਚ ਆਟਾ ਦਾਲ ਸਕੀਮ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਇਹ ਕੀ ਇਹਨਾਂ ਨੇ ਜੋ ਕਿਹਾ ਉਹ ਸੱਚ ਕਿਹਾ ਜਾਂ ਫਿਰ ਝੂਠ ਕਿਹਾ? ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।